ਬਣਾ ਰਹੇ ਜੇ ਵੀਡੀਓ, ਪਹਿਲਾਂ ਚਾਹ ਪੀਓ, ਪਾਣੀ ਪੀਓ, 2 ਮਿੰਟ ਸਾਹੀ ਕੱਢੋ ਤੇ ਫਿਰ ਤੁਸੀਂ ਆਪਦਾ ਜਿਵੇਂ ਆਂਹਦੇ ਨੇ ਸਾਡੇ ਭਾਣੇ ਤਾਂ ਸਾਰੇ ਤੁਸੀਂ ਸਰਕਾਰ ਹੀ ਹੋ ਜਿਹੜੇ ਧੱਕੇ ਖਾਂਦੇ ਫਿਰਦੇ ਜੇ, ਗਰੱਬ ਵਿੱਚ ਗਲੇ ਹੋਏ ਆਏ ਜੇ ਇੰਨੇ, ਹੈਂ, ਤੇ ਗਰਮੀ ਵਿੱਚ ਪਾਣੀ ਧਾਣੀ ਪੀਓ ਫਿਰ ਤੁਸੀਂ ਬਾਅਦ ਵਿੱਚ।
ਕਮਾਲ ਆ ਇਹਨਾਂ ਲੋਕਾਂ ਦੀ, ਜਮਾਂ ਡੁੱਬ ਗਏ, ਕੱਖ ਨਹੀਂ ਰਿਹਾ, ਫਿਰ ਵੀ ਵਿਚਾਰੇ ਪੁੱਛਦੇ ਆ ਵੀ ਚਾਹ ਪੀਓ, ਪਾਣੀ ਪੀਓ, ਪ੍ਰਸ਼ਾਦੇ ਛਕੋ। ਐਡੇ ਜਿਗਰੇ ਯਾਰ, ਕਮਾਲ ਆ ਇਹਨਾਂ ਲੋਕਾਂ ਦੀ। ਇੰਨੀ ਆਓ ਭਗਤ, ਇੰਨੀ ਆਓ ਭਗਤ ਆਪਾਂ ਨਹੀਂ ਕਦੇ ਵੇਖੀ ਵੀ ਸਾਰਾ ਕੁਝ ਡੁੱਬਣ ਦੇ ਬਾਵਜੂਦ ਵੀ ਫਿਰ ਵੀ ਚਾਹ ਪਾਣੀ ਪੁੱਛਦੇ ਆ, ਫਿਰ ਪ੍ਰਸ਼ਾਦੇ ਪੁੱਛਦੇ ਆ।
ਇਹ ਇਨਸਾਨੀਅਤ ਹੈ, ਇਹ ਇਨਸਾਨੀਅਤ ਹੈ ਵੀ ਇਨਸਾਨੀਅਤ ਤੌਰ ਤੇ ਪਹਿਲਾਂ ਤਾਂ ਆਪਾਂ ਭੈਣ ਭਰਾਵਾਂ ਦੀ ਇੱਕ ਦੂਜੇ ਦੀ ਸੇਵਾ ਕਰੋ, ਬਾਅਦ ਚ ਦੁੱਖ ਸੁੱਖ ਪੁੱਛੋ ਕੀ ਹੈ ਕੀ ਨਹੀਂ। ਹੈ ਗੱਲ ਕਿ ਨਹੀਂ? ਹੁਣ ਆਹ ਦੁਕਾਨ ਸਾਡੀ ਡਿੱਗੀ ਪਈ ਹੈ, ਚੱਕੀ ਸਾਡੀ ਜਿਹੜੀ ਰੋਜੀ ਰੋਟੀ ਹੈ, 1.25 ਕਿੱਲਾ ਸਾਡੇ ਕੋਲ ਪੈਲੀ ਹੈ, ਉਹ ਸਾਡੇ ਦਰਿਆ ਨਾਲ ਹੀ ਲੈ ਗਿਆ ਮਿੱਟੀ।
ਪੈਲੀ ਵੀ ਡੁੱਬ ਗਈ?
ਹਾਂ, ਪੈਲੀ ਡੁੱਬੀ ਕੀ, ਉਹ ਮਿੱਟੀ ਲੈ ਗਿਆ ਨਾਲ, ਕੰਢੇ ਦੇ ਉੱਤੇ ਸਾਡੀ ਪੈਲੀ ਸੀ ਦਰਿਆ ਦੇ ਕੰਮ ਵਾਲੀ ਪੁਲ ਕੋਲ।
ਅੱਛਾ, ਮਿੱਟੀ ਲੈ
ਹਾਂਜੀ, ਅੰਦਰ ਬਾਹਰ ਸਾਡੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਾਡਾ ਵੀਰ ਵਾਧੂ ਨੁਕਸਾਨ ਹੋ ਗਿਆ, ਕੀ ਦੱਸੀਏ ਤੁਹਾਨੂੰ ਅਸੀਂ।
ਅੱਛਾ।
ਹਾਂਜੀ, ਹਾਂਜੀ। ਬੜਾ ਨੁਕਸਾਨ ਹੋ ਗਿਆ।
ਇਹਨਾਂ ਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਪਹਿਲਾਂ ਸਾਨੂੰ ਗਲੀ ਚੋਂ ਆਵਾਜ਼ ਮਾਰ ਕੇ ਬੁਲਾ ਕੇ ਲੈ ਵੀ ਵੀਰ ਜੀ, ਪਹਿਲਾਂ ਚਾਹ ਪਾਣੀ
ਜੀ, ਤੁਸੀਂ ਗੁਰੂ ਮਹਾਰਾਜ ਦੇ ਬੰਦੇ ਜੇ। ਹਾਂ। ਅਸੀਂ ਵੀ ਉਸੇ ਮਹਾਰਾਜ ਦੇ, ਉਸੇ ਤੁਸੀਂ ਬਾਬੇ ਨਾਨਕ ਦੇ, ਬਾਬੇ ਨਾਨਕ ਆਪੇ ਕਰੇਗਾ ਕਿਵੇਂ ਭਲੀ। ਉਹਨੇ ਇਹ ਲਿਆਂਦਾ ਸੰਕਟ, ਉਹ ਹੀ ਕੱਢੇਗਾ। ਹੁਣ ਕੀ ਕਰੀਏ? ਰਹਿ ਗਈ ਸਰਕਾਰ ਵਿਚਾਰੀ। ਚਲੋ ਜਿੱਥੇ ਤੱਕ ਬੇਨਤੀ ਕਰ ਸਕਨੇ ਸਰਕਾਰ ਨੂੰ ਵੀ ਚੱਲ ਜਿੰਨਾ ਹੋ ਸਕੇ ਕਰੋ, ਬਾਕੀ ਤਾਂ ਮਹਾਰਾਜ ਤੇ ਹੀ ਹੈ, ਫਿਰ ਹੁਣ ਕੀ ਕੀਤਾ ਜਾਵੇ। ਹੁਣ ਸਾਡੀ ਦੁਕਾਨ ਡਿੱਗੀ ਪਈ ਹੈ ਸਰ, ਹੁਣ ਵੇਖੋ ਕੀ ਸਰਕਾਰ ਕੀ ਕਰਦੀ ਕੀ ਨਹੀਂ। ਦੁਕਾਨ ਅਸੀਂ ਚੱਕੀ, ਆਟਾ ਚੱਕੀ ਸਾਡੀ ਆ ਬਾਹਰ ਪਈ, ਤੁਸੀਂ ਵੀਡੀਓ ਬਣਾ ਸਕਦੇ ਜੇ। ਅਗਾਂਹ ਸਾਡੀ ਦੁਕਾਨ ਵੀ ਖੜੀ ਹੋਈ।
ਆਟਾ ਚੱਕੀ ਵੀ ਖਤਮ, ਦੁਕਾਨ ਵੀ ਖਤਮ, ਜਿਹੜੀ ਪੈਲੀ ਸੀ ਪੈਲੀ ਵੀ ਖਤਮ, ਸਾਰੀ ਦਰਿਆ ਲੈ ਗਿਆ ਵੱਢ ਕੇ।
ਹਾਂਜੀ, ਹਾਂਜੀ, ਹਾਂਜੀ।
ਤੇ ਅਜੇ ਵੀ ਵਿਚਾਰੇ ਯਾਰ ਕਿੰਨੀ ਆਓ ਭਗਤ ਕਰਦੇ ਆ, ਜਦੋਂ ਕੋਈ ਆਉਂਦਾ ਇੱਥੇ ਇਹਨਾਂ ਨੂੰ ਚਾਅ ਚੜ੍ਹਦਾ ਤੇ ਆਓ ਭਗਤ ਕਰਦੇ ਆ।
ਹਾਂਜੀ, ਅਸੀਂ ਸਾਰਿਆਂ ਨੂੰ ਵੀਰ ਜੀ, ਅਸੀਂ ਪਹਿਲਾਂ ਸਾਡਾ ਘਰ ਹੈ, ਸਾਰਿਆਂ ਨੂੰ ਚਾਹ ਪਾਣੀ ਪੁੱਛਣੇ ਵੀਰ ਜੀ। ਪਤਾ ਕੀ, ਉਹ ਤਾਂ ਖੁੱਭ ਖੁੱਭ ਕੇ ਆਉਂਦੇ ਸਾਡੇ ਤਾਂ, ਜਿਵੇਂ ਆਂਹਦੇ ਆਖੀ ਤੇ ਪਹਿਲਾਂ ਪਾਣੀ ਪੀਓ ਤੁਸੀਂ, ਛੱਡੋ, ਬਾਕੀ ਕੰਮ ਤਾਂ ਬਾਅਦ ਚ ਆਉਂਦੇ ਰਹਿਣਗੇ।